He is a ਯਾਰ ਮਤਲਬ second generation senior minister. He was literally as deputy chief minister operate ਕਰਦੇ ਸੀ। ਤੁਸੀਂ you don't have the decency, ਤੁਹਾਡੇ ਕੋਲ ਸਮਾਂ ਨਹੀਂ ਜਾਂ ਤੁਹਾਡਾ ਮਤਲਬ ਕਿ ਪ੍ਰਾਇਓਰਟੀ ਨਹੀਂ ਲਾਅ ਐਂਡ ਆਰਡਰ। ਇੱਕ ਬੰਦੇ ਦਾ ਅੱਜ ਕੱਲ ਜੇ ਕੋਈ ਅਨਫੋਰਚੂਨੇਟ ਇੱਥੇ ਕੋਈ ਅਣਸੁਖਾਵੀਂ ਘਟਨਾ ਹੋ ਜਾਂਦੀ, ਫੇਰ ਫੋਨ ਕਰਦੇ। ਮਤਲਬ it's become a joke, and the way ਜੋ ਉਹ ਤੋਂ ਬਾਅਦ ਪੁਲਿਸ ਦਾ ਰਿਐਕਸ਼ਨ ਰਿਹਾ। ਦੇਖੋ, ਮੈਂ ਬਾਰ-ਬਾਰ ਕਹਿ ਰਿਹਾ, ਪੁਲਿਸ ਇੰਡੀਪੈਂਡੈਂਸ ਹੈ ਹੀ ਨਹੀਂ ਜੀ। It is being run by Delhi ਔਰ ਦਿੱਲੀ ਨੂੰ ਪੰਜਾਬ ਦੇ ਹਾਲਾਤ ਸਮਝ ਨਹੀਂ ਆ ਰਹੇ। ਦਿੱਲੀ ਵਾਲਿਆਂ ਨੂੰ ਤਾਂ ਦਿੱਲੀ ਦੇ ਹਾਲਾਤ ਨਹੀਂ ਸਮਝ ਆਏ, ਉੱਥੋਂ ਵਿਹਲੇ ਹੋ ਗਏ, ਤੇ ਪੰਜਾਬ ਦੇ ਹਾਲਾਤ ਕੀ ਸਮਝਣੇ ਆ? ਦੇ ਓਨਲੀ ਵਾਂਟ ਟੂ, ਇਹ ਲੁੱਟਣਾ ਚਾਹੁੰਦੇ ਪੰਜਾਬ ਨੂੰ, ਲਾਅ ਐਂਡ ਆਰਡਰ ਵੱਲ ਉਹਨਾਂ ਦਾ ਧਿਆਨ ਕੋਈ ਨਹੀਂ। ਸਿੱਧੂ ਮੂਸੇਵਾਲਾ, ਇੰਟੈਲੀਜੈਂਸ ਹੈੱਡਕੁਆਟਰ ਆ, ਮਤਲਬ ਆ ਕਾਲੀਆ ਸਾਹਿਬ ਦੇ ਬਲਾਸਟ ਤੋਂ ਪਹਿਲਾਂ ਇੱਕ ਦਿਨ ਪਹਿਲਾਂ ਵੀ ਬਲਾਸਟ ਹੋਇਆ ਸੀ। ਔਰ ਇਹ ਮੈਂ ਜਦੋਂ ਜੈਂਤੀਪੁਰ ਸਾਡੇ ਉੱਥੇ ਪੱਪੂ ਕੁਮਾਰ, ਰਜਿੰਦਰ ਕੁਮਾਰ ਜੀ ਨੇ, ਉਹਨਾਂ ਦੇ ਘਰ 'ਚ ਜਦ ਅਟੈਕ ਹੋਇਆ ਸੀ, ਮੈਂ ਉਸ ਦੀ ਵੀਡੀਓ ਕੱਢਿਓ, ਮੈਂ ਉਦੋਂ ਕਿਹਾ ਸੀਗਾ ਆਉਣ ਵਾਲੇ ਸਮੇਂ 'ਚ ਇੱਕ ਸੀਨੀਅਰ ਲੀਡਰ ਹੋ ਸਕਦਾ ਟਾਰਗੇਟ, because ਇੱਕ ਟ੍ਰੈਂਡ ਸ਼ੁਰੂ ਹੋ ਗਿਆ ਸੀਗਾ ਕਿ ਤੁਸੀਂ ਮਾਈਨੋਰਿਟੀ ਨੂੰ ਟਾਰਗੇਟ ਕਰੋ। ਔਰ ਉਸ ਤੋਂ ਬਾਅਦ ਉਹ ਮੰਦਿਰ ਤੇ ਵੀ ਬਲਾਸਟ ਹੋਇਆ। ਸੋ ਇਹ ਬਿਗੇਸਟ ਇੰਟੈਲੀਜੈਂਸ ਫੇਲਿਅਰ ਹੈ। ਦੇਖੋ ਤੁਸੀਂ, ਇਹਨਾਂ ਦੀ ਸੇਫਟੀ ਐਂਡ ਸਿਕਿਉਰਿਟੀ ਵੱਲ ਤਾਂ ਧਿਆਨ ਹੀ ਕੋਈ ਨਹੀਂ। ਹੁਣ ਇੱਕਦਮ ਨਾ ਤਾਂ ਪਤਾ ਲਿਆ, ਨਾ ਕਦੇ ਪੁੱਛਿਆ, ਔਰ ਹੁਣ ਕਹਿ ਰਹੇ ਜੀ ਅਸੀਂ ਫੜ ਲਏ। ਮੈਂ ਤੁਹਾਨੂੰ ਦਾਅਵੇ ਨਾਲ ਕਹਿਣਾ, ਫੜੇ ਫੁੜੇ ਕੀ ਨਹੀਂ ਫੜੇ, ਇਹ ਤੁਹਾਨੂੰ ਘੱਟ ਅੱਖਾਂ 'ਚ ਘੱਟਾ ਪਾਉਣ ਲਈ ਕੀਤਾ ਜਾ ਰਿਹਾ ਕਿ ਤੁਸੀਂ ਸ਼ਾਂਤ ਹੋ ਜਾਓ। ਅਸਲੀਅਤ ਕੀ ਹੈ ਇਹਦੀ NIA ਜਾਂਚ ਹੋਵੇ, ਫਿਰ ਪਤਾ ਲੱਗੂਗਾ ਕਿ ਜਿਹੜੇ ਬੰਦੇ ਤੁਸੀਂ ਫੜੇ ਉਹ ਸਹੀ ਵੀ ਫੜੇ ਕਿ ਨਹੀਂ ਫੜੇ। ਤੁਸੀਂ ਲਾਰੈਂਸ ਬਿਸ਼ਨੋਈ ਐਂਗਲ ਦੇ ਦਿੱਤਾ ਉਹਦੇ 'ਚ। ਭਾਈ ਲਾਰੈਂਸ ਬਿਸ਼ਨੋਈ ਦੀ ਤੇ ਇੰਟਰਵਿਊ ਤੁਸੀਂ ਕਰਾ ਰਹੇ ਸੀ, ਬੰਦਾ ਤਾਂ ਫਿਰ ਤੁਹਾਡਾ ਹੀ ਆ, ਤੇ ਕੀ ਫਿਰ ਇਹ ਸਟੇਟ ਸਪਾਂਸਰਡ ਹੈ? ਫਿਰ ਮਤਲਬ ਇਹਦੇ ਪਿੱਛੇ ਤੁਹਾਡਾ ਹੀ ਹੱਥ ਹੈ। ਇਸ ਲਈ ਦੇਖੋ, ਐਂਡ ਇਹ ਇੱਕ ਇਹਨਾਂ ਦੀ ਪੋਲਿਟਿਕਸ ਹੋ ਗਈ ਹੈ ਜੀ ਆਫ ਪੋਲਰਾਈਜੇਸ਼ਨ। ਮੈਂ ਤਾਂ ਇਹਨਾਂ ਦੀ ਪੋਲਿਟਿਕਸ ਗਿਣਦਾ। ਪਹਿਲਾਂ ਕਿਸਾਨਾਂ ਨੂੰ ਕਹਿਤਾ ਕਿ ਤੁਸੀਂ ਬਾਰਡਰਾਂ ਤੇ ਬਹਿ ਜਾਓ, ਬਿਠਾਇਆ ਕਿਹਨੇ? ਉਹਨਾਂ ਨੂੰ ਬਿਜਲੀ ਦੇ ਕਨੈਕਸ਼ਨ ਕਿਹਨੇ ਦਿੱਤੇ? ਮਤਲਬ ਉਹ ਸਾਲ ਡੇਢ ਸਾਲ ਉੱਥੇ ਰਹੇ, ਹੁਣ ਵੋਟਾਂ ਲੈਣੀਆਂ ਸੀ ਲੁਧਿਆਣੇ ਦੀਆਂ ਤੇ ਹੁਣ ਉਹਨਾਂ ਨੂੰ ਚੱਕਤਾ। ਸੋ ਮਤਲਬ this game the government itself is playing ਔਰ ਡਰਾਮੇਬਾਜ਼ ਨੇ, ਐਵਰੀਥਿੰਗ is PR exercise. ਇਹ ਤਾਂ ਸਾਰੇ ਇਹਨਾਂ ਦੇ ਚੀਜ਼ਾਂ ਤੋਂ ਪਤਾ ਲੱਗ ਗਿਆ, ਮੁਹੱਲਾ ਕਲੀਨਿਕ ਤੋਂ ਜਾਂ ਆ ਸਕੂਲਾਂ ਦੇ ਚੀਜ਼ ਤੋਂ, ਜਾਂ ਚਲੋ ਮੈਂ ਕੀ ਕਹੂੰਗਾ, ਅਰੰਗਲ ਜੀ ਆਪ ਹੀ ਦੱਸ ਦੇਣਗੇ, ਇਹਨਾਂ ਤਾਂ ਆਪ ਐਕਸਪੀਰੀਅੰਸ ਕੀਤਾ ਸਾਰਾ ਡਰਾਮਾ। ਸੋ ਇਹ ਬੜਾ ਇੱਕ ਸੀਰੀਅਸ ਇਸ਼ੂ ਆ। ਮੈਂ ਤੁਹਾਨੂੰ ਅੱਜ ਕਹਿ ਰਿਹਾ ਜੀ, I am again warning the government that Kalia ਜੀ ਨੂੰ ਫਰਸਟ ਐਂਡ ਲਾਸਟ ਨਾ ਸਮਝ ਲਿਓ।
Don't wait for the unfortunate incident to happen and then wake up. 17 bomb blasts, ji, it's not a joke. Do you think all is well in the state? ਕਿਹੜੇ ਸੂਬੇ 'ਚ ਤੁਸੀਂ ਪੰਜਾਬ ਦੇ ਛੱਡ, ਦੇਸ਼ ਦੇ ਕਿਹੜੇ ਸੂਬੇ 'ਚ ਖਬਰ ਆਈ ਹੈ? ਸ਼ਾਇਦ ਪਾਕਿਸਤਾਨ ਤੋਂ ਇਹ ਖਬਰ ਨਹੀਂ ਆ ਰਹੀ ਹੈ ਕਿ ਪਿਛਲੇ 6-7 ਮਹੀਨਿਆਂ 'ਚ 17ਵਾਂ ਬਲਾਸਟ ਹੋ ਗਿਆ and the chief minister is clueless. ਔਰ ਇੱਕ ਇਹ ਡਰਾਮਾ ਨਵਾਂ ਕਰ ਸਕਦੇ ਆ ਇਹ ਦਿਖਾਉਣ ਲਈ ਕਿ ਸਾਡੀ ਪੁਲਿਸ ਬੜੀ ਚੁਸਤ ਦਰੁਸਤ ਹੈ, ਕਮਿਸ਼ਨਰ ਸਾਹਿਬ ਨੂੰ ਬਦਲ ਦੇਣਗੇ ਜਾਂ ਡੀਜੀਪੀ ਸਾਹਿਬ ਨੂੰ ਬਦਲ ਦੇਣਗੇ। ਕੋਈ ਮੇਰੇ ਕੋਲ ਇਹ ਖਬਰ ਵੀ ਆ ਰਹੀ ਹੈ। ਅਸਲ 'ਚ ਜੇ ਬਦਲਣ ਦੀ ਲੋੜ ਹੈ ਤੇ is the joker on the top who is not being able to understand the ground reality, or everything is totally politicized from intelligence to governance to posting to security deployment. ਹਰ ਚੀਜ਼ political ਫੈਸਲੇ ਨਾਲ ਹੋ ਰਹੀ ਹੈ। It's not happening with the free will of officers in charge.
ਕੱਲ ਇੱਕ ਬਿਆਨ ਆਉਂਦਾ ਹੈ ਅਮਨ ਅਰੋੜਾ ਸਾਹਿਬ ਦਾ ਕਿ ਨਸ਼ਿਆਂ ਦੇ ਉੱਤੇ ਜਿਹੜੀ ਠੱਲ ਪੈ ਰਹੀ ਹੈ, ਜੋ ਰੋਕਥਾਮ ਹੈ, ਉਹਦੀ ਬੌਖਲਾਹਟ ਹੈ। ਮੀਨਵਾਈਲ ਕੁਝ ਘੰਟਿਆਂ ਬਾਅਦ ISI ਦਾ ਇਹਦੇ ਵਿੱਚ ਨਾਮ ਆ ਜਾਂਦਾ ਹੈ, ਕਈ ਏਜੰਸੀਆਂ ਨੂੰ ਇਨਵੋਲਵ ਕਰ ਦਿੱਤਾ ਜਾਂਦਾ ਹੈ। ਮੈਂ ਇਹ ਜਾਣਨਾ ਚਾਹ ਰਿਹਾ ਕਿ ਪਿਛਲੇ ਜੋ ਤੁਸੀਂ ਆਪਣੇ ਟਵੀਟ ਦੇ ਰਾਹੀਂ ਵੀ ਜਾਣਕਾਰੀ ਜੋ ਧਮਾਕੇ ਦਿੱਤੀ, ਮੋਡਸ ਆਪਰੈਂਡੀ ਜਿਹੜੀ ਹੈ ਕਿ ਉਹ ਕਿਉਂ ਨਹੀਂ ਐਕਸਪੋਜ਼ ਹੋ ਪਾ ਰਹੀ?
ਯਾਰ, ਤੁਸੀਂ ਮੈਨੂੰ ਆਪਾਂ ਹੁਣ ਜਦ ਬੈਠੇ ਆ ਨਾ, ਆ ਮੈਨੂੰ ਲੱਗਦਾ ਇਹਨਾਂ ਨੂੰ ਇਹ ਪੁੱਛੋ ਕਿੰਨਾ ਆ ਇੰਟੈਲੀਜੈਂਸ ਚੀਫ ਕਿੰਨੇ ਬਦਲਤੇ ਆ, ਹੁਣ ਵੀ ਬਦਲਿਆ, ਜੈਸਵਾਲ ਸਾਹਿਬ ਨੂੰ ਹਟਾ ਕੇ ਨਵੇਂ ਲਾਤੇ ਆ, ਉਸ ਤੋਂ ਪਹਿਲਾਂ ਕਿੰਨੇ ਬਦਲਤੇ। ਇਹਨਾਂ ਨੂੰ ਆਪ ਨੂੰ ਆਪਣੇ ਅਫਸਰ ਤੇ ਹੀ ਭਰੋਸਾ ਨਹੀਂ ਹੋ ਰਿਹਾ। ਉਹ ਜੇ ਕੋਈ ਗੱਲ ਸਮਝਾਉਣ ਦੀ ਕੋਸ਼ਿਸ਼ ਕਰਦਾ ਹੈ, ਇਹ ਸੁਣ ਕੇ ਰਾਜੀ ਨਹੀਂ, because ਉਹ ਇਹ ਫੈਸਲੇ ਹੋ ਰਹੇ ਆਮ ਆਦਮੀ ਪਾਰਟੀ ਦੇ ਦਫ਼ਤਰ 'ਚ। ਮਤਲਬ ਤੁਸੀਂ ਇੰਟੈਲੀਜੈਂਸ ਦਫ਼ਤਰ 'ਚ ਰਾਕਟ ਲਾਂਚਰ ਅਟੈਕ ਹੋ ਜੇ ਐਂਡ ਤੁਸੀਂ ਕਹੋ ਪੰਜਾਬ 'ਚ ਸਭ ਠੀਕ ਹੈ, ਔਰ ਸਾਨੂੰ ਕਿਹਾ ਜਾਂਦਾ ਕਿ ਤੁਸੀਂ ਪੋਲਿਟਿਸਾਈਜ਼ ਨਾ ਕਰੋ। ਭਗਵੰਤ ਮਾਨ ਹੋਮ ਮਿਨਿਸਟਰ ਨੇ, ਇੱਕ ਬਿਆਨ ਨਹੀਂ। ਅਰੋੜਾ ਸਾਹਿਬ ਕੋਲ ਤਾਂ ਮਹਿਕਮਾ ਹੀ ਮੈਨੂੰ ਲੱਗਦਾ ਊਰਜਾ ਅਰਜਾ ਵਾਲਾ, ਉਹਨਾਂ ਦਾ ਤਾਂ ਮਤਲਬ ਹੀ ਨਹੀਂ ਸਮਝ ਆਉਂਦੀ ਉਹ ਵਿੱਚੋਂ ਕਿਉਂ ਬੋਲੀ ਜਾਂਦੇ। ਵੈਸੇ ਹੀ ਜਾਂ ਤਾਂ ਸ਼ੌਕ ਚੜ ਗਿਆ ਉਹਨਾਂ ਨੂੰ ਐ ਕਿ ਜੇ ਮੈਂ ਵੱਧ ਬੋਲੂੰਗਾ ਤੇ ਸ਼ਾਇਦ ਕੇਜਰੀਵਾਲ ਹੁਣੀ ਸਮਝਣਗੇ ਕਿ ਮੈਂ ਲਾਇਕ ਹਾਂ, ਉਹ ਨਹੀਂ ਲਾਇਕ ਹੈ। ਤਾਂ ਮੈਨੂੰ ਪਹਿਲਾਂ ਉਹ ਆਪ ਵੀ ਮੰਨ ਚੁੱਕੇ ਆ। ਮਗਰ ਇਹ ਗੱਲਾਂ ਸਮਾਂ ਨਹੀਂ ਇਹਨਾਂ ਪੋਲਿਟਿਕਸ ਦਾ, ਇਹ ਸਮਾਂ about seriousness before some precious life is lost. ਯਾਰ, ਉਹ ਅੱਜ ਵੀ ਹੋਇਆ ਨਹੀਂ ਹੋਇਆ, ਇਹ ਹਾਲੇ ਕਨਫਿਊਜ਼ਨ ਚੱਲ ਰਹੀ ਹੈ। ਮੂਧਲ 'ਚ ਮਜੀਠੇ ਹਲਕੇ ਦੇ ਬਿਲਕੁਲ ਉਹ ਉੱਥੇ ਕਲੇਮ ਕੀਤਾ ਜਾ ਰਿਹਾ, ਪੋਸਟ ਚੜਾਈ ਹੋਈ ਹੈ ਹੈਪੀ ਪਸ਼ੀਆ ਹੋਰਾਂ ਨੇ ਕਿ ਅਸੀਂ ਬਲਾਸਟ ਕੀਤਾ। ਪਤਾ ਨਹੀਂ ਸੱਚੀ ਹੈ ਕਿ ਝੂਠੀ ਹੈ, ਇਹਦੀ ਕਨਫਰਮੇਸ਼ਨ ਕੋਈ ਨਹੀਂ। ਮਗਰ ਕੱਲ੍ਹ ਹਲੇ ਕਾਲੀਆ ਸਾਹਿਬ ਦਾ ਕੰਮ ਨਹੀਂ ਮੱਠਾ ਪਿਆ। ਉਸ ਤੋਂ ਪਹਿਲਾਂ ਇੱਕ ਦਿਨ ਮੈਨੂੰ ਲੱਗਦਾ ਸ਼ਾਇਦ ਬਟਾਲੇ ਹੋਇਆ ਸੀਗਾ, ਉਸ ਤੋਂ ਪਹਿਲਾਂ ਪਟਿਆਲੇ ਹੋਇਆ ਸੀਗਾ, ਅੱਜ ਉੱਥੇ ਕਲੇਮ ਕਰੀ ਜਾਂਦੇ ਆ। ਸੋ ਤੁਸੀਂ ਆਪ ਹੀ ਦੱਸ ਦਿਓ ਕਿ ਕੀ ਹਾਲਾਤ ਠੀਕ ਹੈ।
ਮਜੀਠੀਆ ਸਾਹਿਬ, ਜਿਹੜੀ ਸਟੇਟਮੈਂਟ ਕੱਲ ਆਮ ਆਦਮੀ ਪਾਰਟੀ ਦੀ ਸਰਕਾਰੀ ਲੈਵਲ, ਗਵਰਨਮੈਂਟ ਲੈਵਲ ਤੇ ਆਈ ਹੈ, ਉਹਦੀ।
ਮਹਿੰਦਰ ਭਗਤ ਜੀ ਦੀ ਜਿਹੜੇ ਹੈ ਹਵਾਲੇ ਨਾਲ ਖਬਰ ਆਈ ਹੈ ਕਿ ਜਿਹੜਾ ਕਾਲੀ ਦਾ ਅਟੈਕ ਹੋਇਆ, ਉਹ ਬਿਸ਼ਨੋਈ ਗੈਂਗ ਦਾ ਜਿਹੜਾ ਹੈਗਾ ਉਹ ਉਹਦੇ ਚ ਹੱਥ ਹੈਗਾ। ਇਹਦੇ ਬਾਰੇ ਕੀ ਕਹਿਣਾ?
ਨਹੀਂ, ਭਗਤ ਜੀ ਨੂੰ ਕਹੋ ਆਪ ਦੀ ਜਾਨ ਹੀ ਬਚਾ ਕੇ ਰੱਖਣ। ਮੈਂ ਤਾਂ ਇਹਨਾਂ ਸਾਰਿਆਂ ਦਾ ਡਰ ਆਉਂਦਾ। ਔਰ ਚੀਫ ਮਿਨਿਸਟਰ ਸਾਹਿਬ ਤਾਂ ਬੋਲਦੇ ਨਹੀਂ। ਹੁਣ ਭਗਤ ਜੀ ਕੋਲ ਪਤਾ ਨਹੀਂ ਇਹ ਜੀ ਕਿਹੜੀ ਇਨਫੋਰਮੇਸ਼ਨ ਆ ਗਈ। ਨਾਲੇ ਭਗਤ ਜੀ ਨੂੰ ਪੁੱਛ ਲਿਓ ਕਿ ਉਹ ਬੰਦਾ ਤਾਂ ਤੁਹਾਡਾ ਹੀ ਆ, ਲਾਰੈਂਸ ਬਿਸ਼ਨੋਈ ਦੀ ਇੰਟਰਵਿਊਆਂ ਤਾਂ ਤੁਸੀਂ ਕਰਾ ਰਹੇ ਸੀ ਜੇਲ੍ਹਾਂ 'ਚ। ਇਹ ਤਾਂ ਹਾਈ ਕੋਰਟ ਨੇ ਸਾਬਤ ਕਰਤਾ। ਇਸ ਲਈ ਭਗਤ ਜੀ ਵਿਚਾਰੇ ਨਫੀਸ ਬੰਦੇ ਆ, ਉਹਨਾਂ ਦਾ ਨਾ ਬਾਲਾ ਤੁਸੀਂ ਪੁੱਛਿਆ ਕਰੋ। ਇਹ ਗੱਲ ਤਾਂ ਉਹ ਕੀ ਕਹਿੰਦਾ ਜਿਹਨੂੰ ਆਪ ਨੂੰ ਨਹੀਂ ਕੁਝ ਪਤਾ ਲੱਗਣ ਡਿਆ ਜਿਹੜਾ ਉੱਥੇ।
ਅੱਛਾ ਜੀ, ਮਜੀਠੀਆ ਸਾਹਿਬ, ਇੱਕ ਚੀਜ਼ ਜਾਣਨਾ ਚਾਹੁੰਦੇ ਕਿ ਪਿੱਛੇ ਜਿੰਨੇ ਵੀ ਹੋਰ ਗ੍ਰਨੇਡ ਅਟੈਕ ਹੋਏ ਆ, ਕਿਸੇ ਨਾ ਕਿਸੇ ਸੰਗਠਨ ਦੀ ਜ਼ਿੰਮੇਵਾਰੀ ਲਈ ਹੈ। ਪੁਲਿਸ ਵੱਲੋਂ ਸਿੱਧਾ ਕਹਿ ਦੇਣਾ ਆਈਐਸਆਈ ਦਾ ਹੱਥ ਹੈ, ਇਹ ਕਿਸੇ ਵੀ ਸੰਗਠਨ ਨੂੰ ਜ਼ਿੰਮੇਵਾਰੀ ਨਹੀਂ ਲਈ ਨਾ ਹੀ ਪਤਾ ਲੱਗ ਰਿਹਾ। ਬੇਸ਼ੱਕ ਪੁਲਿਸ ਜ਼ਰੂਰ ਕਹਿ ਰਹੀ ਆਈਐਸਆਈ ਦਾ ਹੱਥ ਹੈ ਜਾਂ ਸ਼ਹਿਜ਼ਾਦ ਭੱਟੀ ਜਾਂ ਲਾਰੈਂਸ ਬਿਸ਼ਨੋਈ ਦਾ ਹੈ। ਤੁਸੀਂ ਕਿਵੇਂ ਦੇਖਦੇ ਹੋ?
It's a cover up ਜੀ। ਮੈਂ ਪਹਿਲਾਂ ਇਹ ਗੱਲ ਕਹਿ ਚੁੱਕਿਆ, ਪੁਲਿਸ ਨੇ, because Manoranjan Kalia Sahib is a big name ਔਰ ਇਹਨਾਂ ਦੇ ਘਰ ਤੇ ਅਟੈਕ ਹੋਣਾ, ਪੀਪਲ ਦੇਖੋ, ਪੰਜਾਬ ਦੇ ਲੋਕ ਬੜੇ ਇਸ ਗੱਲ ਤੋਂ ਡਿਸਟਰਬ ਨੇ, ਚਿੰਤਿਤ ਨੇ, ਆਹਤ ਨੇ ਕਿ ਜੇ ਕਾਲੀਆ ਸਾਹਿਬ ਵਰਗੇ ਏਡੇ ਨਫੀਸ ਇਨਸਾਨ, ਏਡੇ ਜਾਨੀ ਮਾਨੀ ਹਸਤੀ ਜੇ ਸੇਫ ਨਹੀਂ ਤੇ ਲਾਅ ਐਂਡ ਆਰਡਰ ਦਾ ਵੈਸੇ ਹਾਲਾਤ ਕੀ ਹੈ? ਸੋ ਪੰਜਾਬ 'ਚ ਤੁਹਾਨੂੰ ਘੱਟਾ ਪਾਉਣ ਲਈ ਕਹਿਤਾ ਕਿ ਲਾਰੈਂਸ ਬਿਸ਼ਨੋਈ ਦਾ ਇਹਦੇ 'ਚ ਹੱਥ ਹੈ, ਆਈਐਸਆਈ ਦਾ ਹੱਥ ਹੈ। ਵਾਕਈ ਗੱਲ ਸਹੀ ਹੈ, 17 ਬੰਬ ਬਲਾਸਟ ਹੋ ਗਏ, ਹਲੇ ਕਿੱਥੇ ਉਹਨਾਂ ਬਾਰੇ ਦੱਸਿਆ? ਔਰ ਇਹ ਸਿਰਫ ਇੱਕ ਸਮੋਕ ਸਕਰੀਨ ਹੈ ਤੁਹਾਨੂੰ ਭੰਬਲ ਪੂਸਾ ਪਾਉਣ ਲਈ ਕਿ ਤੁਸੀਂ ਮਾੜੇ ਮੋਟੇ ਸ਼ਾਂਤ ਹੋ ਜਾਓ ਕਿ ਅਸੀਂ ਬੰਦੇ ਫੜ ਲਏ। ਜਦ ਐਨਆਈਏ ਦੀ ਇਨਕੁਆਇਰੀ ਹੋਊਗੀ, ਇੰਡੀਪੈਂਡੈਂਟ ਇਨਕੁਆਇਰੀ ਹੋਊਗੀ, ਫਿਰ ਸੱਚ ਆਊਗਾ। ਜਿਵੇਂ ਲਾਰੈਂਸ ਬਿਸ਼ਨੋਈ ਦੇ ਜੇਲ੍ਹ ਇੰਟਰਵਿਊ ਵੇਲੇ ਵੀ ਕਹਿਤਾ ਸੀ ਕਿ ਪੰਜਾਬ ਦੀ ਜੇਲ੍ਹ 'ਚ ਨਹੀਂ ਹੋਈ, ਉਹ ਤਾਂ ਹਾਈ ਕੋਰਟ ਨੇ ਸੱਚ ਕੱਢਿਆ ਮੁੜ ਕੇ। ਸੋ don't believe ਜੋ ਤੁਹਾਨੂੰ ਫੀਡ ਕੀਤਾ ਜਾ ਰਿਹਾ। I strongly say this, that this is misleading information only to mislead the public.
ਕਿ ਇਸ ਤਰ੍ਹਾਂ ਦੇਖ ਰਹੇ ਹੋ, ਕਿਉਂਕਿ ਜਿਹੜਾ ਪਹਿਲਾਂ ਜਲੰਧਰ 'ਚ ਗ੍ਰਨੇਡ ਅਟੈਕ ਹੋਇਆ, ਉਹਦੀ ਸਿੱਧੀ ਸਿੱਧੀ ਜ਼ਿੰਮੇਵਾਰੀ ਜਿਹੜੀ ਸ਼ਹਿਜ਼ਾਦ ਭੱਟੀ ਜਿਹੜਾ ਹੈਗਾ, ਡੌਨ ਕਹਿੰਦੇ ਆ ਜਾਂ ਉਹਨੂੰ ਪੁਲਿਸ ਆਈਐਸਆਈ ਏਜੰਟ ਵੀ ਕਹਿ ਰਹੀ ਆ, ਉਹਨੇ ਲਈ ਸੀ। ਔਰ ਪੁਲਿਸ ਤੋਂ ਅਗਰ ਕੁਝ ਨਹੀਂ ਮਿਲਿਆ ਤਾਂ ਪੁਲਿਸ ਨੇ ਇਸ ਕਰਕੇ ਤਾਂ ਨਹੀਂ ਉਹਨਾਂ ਦਾ ਨਾਮ ਲਿਆ?
ਯਾਰ, ਮੈਂ ਤੁਹਾਨੂੰ ਭੰਬਲ ਪੂਸੇ ਪਾਉਣ ਲਈ ਲਿਆ, ਹੋਰ ਮੈਂ ਕੀ ਕਹਿ ਦੇਣਾ? ਮੈਂ ਤਾਂ ਨਾ ਐਨਆਈਏ ਆ ਨਾ ਸੀਬੀਆਈ ਆ, ਮਗਰ ਮੇਰੇ ਵੀ ਸੈੱਲ ਸੂਤਰ ਬੜੇ ਆ ਔਰ ਮੇਰੇ ਸੂਤਰ ਦੱਸਦੇ ਆ ਸਿਰ ਤੇ ਸਿਰ ਤੁਹਾਨੂੰ ਭੰਬਲ ਪੂਸਾ ਪਾਉਣ ਲਈ ਇਹ ਗੱਲ ਕਲੇਮ ਕੀਤੀ। ਕਿੱਥੋਂ ਕਲੇਮ ਦਾ ਮਤਲਬ ਇਹ ਕਲੇਮ ਕਿਵੇਂ ਹੈ? ਸ਼ਹਿਜ਼ਾਦ ਭੱਟੀ ਦਾ ਤਾਂ ਵਿਚਾਰੇ ਦਾ ਪਾਕਿਸਤਾਨ 'ਚ ਹੀ ਨਹੀਂ ਇੰਨਾ ਕੰਮ ਚੱਲਦਾ ਜਿੰਨਾ ਇਹਨਾਂ ਨੇ ਸਾਡੇ ਇੱਥੇ ਚਲਾਤਾ। ਹਰ ਕੰਮ ਨੂੰ ਨਾਂ ਲੈ ਦਿੰਦੇ ਮੈਨੂੰ। ਕਿਉਂਕਿ ਅਸੀਂ ਵੀ ਯਾਰ ਥੋੜਾ ਅਵੇਅਰ ਆ ਮੀਡੀਆ ਨੂੰ ਕਿ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ। ਮੈਂ ਤਾਂ ਇੱਥੇ ਠੀਕ ਆ ਕੰਮ ਨੂੰ ਹਿੰਦੂ ਭਾਈਚਾਰੇ ਦਾ ਲੀਡਰ ਆ, ਪਾਕਿਸਤਾਨ ਤੇ ਗੱਲ ਪਾਉਣੀ ਆ, ਵਿਕਦੀ ਆ, ਛੇਤੀ ਵੇਚ ਤੇ ਉਹ ਫੜ ਕੇ।
ਮਜੀਠੀਆ ਸਾਹਿਬ, ਇੱਕ ਸਵਾਲ ਹੈ।
It's a wrong story. NIA will bring out the Truth or the high courts or the courts will bring out the
ਕਿਵੇਂ ਦਾ ਸਵਾਲ ਹੈਗਾ ਜੀ ਕਿ ਇਹ ਜਿਹੜਾ ਤੁਸੀਂ ਗੱਲ ਕਰਦੇ ਹੋ ਕਿ ਜਿਹੜਾ ਬਿਸ਼ਨੋਈ ਦਾ ਨਾਮ ਦਿੱਤਾ ਜਾ ਰਿਹਾ ਹੈ, ਆਈਐਸਆਈ ਦਾ ਦਿੱਤਾ ਜਾ ਰਿਹਾ, ਫਿਰ ਤੁਹਾਡੇ ਮੁਤਾਬਕ ਇਨਕੁਆਇਰੀ ਜਿਹੜੀ ਹੈ ਸਪੈਸ਼ਲ ਏਜੰਸੀ ਐਨਆਈਏ ਵੱਲੋਂ ਜਾਂ ਸੀਬੀਆਈ ਵੱਲੋਂ ਕੀਤੀ?
100%। ਦੇਖੋ, ਮੈਂ ਬਾਰ-ਬਾਰ ਕਹਿ ਰਿਹਾ, ਇਕੱਲੀ ਇਹਦੀ ਨਾ ਦਿਓ, ਜਿੰਨੇ ਮਜੀਠੇ ਬੰਬ ਬਲਾਸਟ ਹੋਇਆ ਜਾਂ ਹੋਰ ਥਾਣੇ 'ਚ ਹੋਏ ਆ ਜਾਂ ਇੱਕ ਹਿੰਦੂ ਭਾਈਚਾਰੇ ਨੂੰ ਟਾਰਗੇਟ 'ਚ ਲਿੱਤਾ ਜਾ ਰਿਹਾ, ਮੰਦਰਾਂ 'ਚ ਬਲਾਸਟ ਸ਼ੁਰੂ ਹੋ ਗਏ ਆ। What the hell are you waiting for when it's too late? ਜੇ ਚੀਫ ਮਿਨਿਸਟਰ ਸਾਹਿਬ ਦਾ ਮਤਲਬ ਮੈਂ ਨਾ ਮਾਨੂੰ ਦਾ ਤਾਂ ਜਵਾਬ ਹੀ ਕੋਈ ਨਹੀਂ ਜੀ। ਔਰ ਕੱਲ ਕਿਤੇ ਜੇ ਪ੍ਰੈਸ ਨੇ, ਔਰ ਮੈਂ ਤੁਹਾਨੂੰ ਸਭ ਨੂੰ ਬੇਨਤੀ ਕਰਦਾ, ਇਹਨੂੰ ਕੱਲਾ ਕਾਲੀਆ ਸਾਹਿਬ ਨਾਲ ਇਨ ਆਈਸੋਲੇਸ਼ਨ ਨਾ ਵੇਖ ਲਿਓ। This is about your safety and security also. It is about ਜਿਹੜਾ ਲਾਂਭੂ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। There are lot of factors at play and government is sleeping. ਸਰਕਾਰ ਸੁੱਤੀ ਪਈ ਹੈ। ਸਰਕਾਰ ਨੂੰ ਰਿਮੋਟ ਕੰਟਰੋਲ ਤੋਂ ਦਿੱਲੀ ਤੋਂ ਚੱਲ ਰਹੀ ਹੈ। ਇਹਨੂੰ ਤਾਂ ਵਿਚਾਰੀ ਨੂੰ ਸਰਕਾਰ ਆਪਾਂ ਕਹਿ ਦਿੰਨੇ ਆ, ਮਗਰ ਅਸਲ ਸਰਕਾਰ ਇਹ ਨਹੀਂ ਹੈ। ਅਸਲ ਸਰਕਾਰ ਤਾਂ ਕੇਜਰੀਵਾਲ ਸਾਹਿਬ ਹੈ।
ਲੇਕਿਨ ਅਮਨ ਅਰੋੜਾ ਦਾ ਬਿਆਨ ਆਉਣਾ, ਉਹਨਾਂ ਨੇ ਸਟੇਟਮੈਂਟ ਦਿੱਤੀ ਹੈ, ਉਹ ਕਹਿ ਰਹੇ ਹੈ ਕਿ ਭਾਜਪਾ ਦੇ ਲੀਡਰ ਜਿਹੜਾ ਸਿਰਫ ਇਸ ਮੁੱਦੇ ਨੂੰ ਲੈ ਕੇ ਰਾਜਨੀਤੀ ਕਰ ਰਹੇ ਆ, ਪੰਜਾਬ ਸਰਕਾਰ ਸ਼ਾਸਨ ਤੇ ਚਿੱਕੜ ਸੁੱਟ ਰਿਹਾ।
ਉੱਤੇ ਅਮਨ ਅਰੋੜਾ ਸਾਹਿਬ ਨੂੰ ਕਹੋ, ਤੁਸੀਂ ਮੌਕਾ ਹੀ ਕਿਉਂ ਦੇ ਰਹੇ ਹੋ? ਨਾ ਹੋਣ ਦਿੰਦੇ ਬਲਾਸਟ ਵਿੱਚ। ਤੁਹਾਡਾ ਇੰਟੈਲੀਜੈਂਸ ਨੈਟਵਰਕ ਇੰਨਾ ਸਟਰੋਂਗ ਹੁੰਦਾ ਤੇ ਇਹ ਮੌਕਾ ਕਿਸੇ ਨੂੰ ਨਾ ਮਿਲਦਾ। ਸਵੇਰੇ ਤੁਸੀਂ ਕੁਝ ਕਹਿ ਰਹੇ ਹੋ ਕਿ ਬਲਾਸਟ ਦੇ ਕਾਰਨ ਕੁਝ ਹੋਰ ਦੱਸ ਰਹੇ ਸੀ ਤੇ ਫਿਰ ਸ਼ਾਮ ਨੂੰ ਦੱਸ ਰਹੇ ਹੋ ਕਿ ਲਾਰੈਂਸ ਬਿਸ਼ਨੋਈ, ਬਲ ਤੁਹਾਨੂੰ ਆਪ ਨੂੰ ਨਹੀਂ ਪਤਾ ਲੱਗਦਾ। ਇਹ ਹਾਲ ਹੋ ਗਿਆ, left hand doesn't know what the right hand is doing. ਮਤਲਬ ਇਹ ਨਹੀਂ ਪਤਾ ਲੱਗ ਰਿਹਾ ਕਿ ਖੱਬਾ ਹੱਥ ਨੂੰ ਸੱਜੇ ਦਾ ਨਹੀਂ ਪਤਾ ਲੱਗ ਰਿਹਾ। ਇਹ ਤਾਂ ਇਹ ਹਾਲ ਹੈ ਇਹਨਾਂ ਦਾ। ਔਰ ਜੇ ਅਰੋੜਾ ਸਾਹਿਬ ਨੂੰ ਹੀ ਇੰਨਾ ਕੁਝ ਪਤਾ, ਮੈਂ ਤਾਂ ਆਪ ਬੇਨਤੀ ਕਰਦਾ ਕੇਜਰੀਵਾਲ ਸਾਹਿਬ ਨੂੰ, ਇਹਨੂੰ ਹੀ ਦੇ ਦਿਓ ਮਹਿਕਮਾ, ਫਿਰ ਉਹ ਤੋਂ ਲੈ ਲਓ। ਅਰੋੜਾ ਸਾਹਿਬ ਤਾਂ ਹਰ ਕੰਮ ਤੇ ਟਿੱਪਣੀ ਦੇਣ ਲੱਗ ਪਏ ਆ। ਮੈਨੂੰ ਲੱਗਦਾ ਕਿਤੇ ਉਹਨੂੰ ਹੋ ਗਿਆ ਕਿ ਸ਼ਾਇਦ ਦਾਅ ਲੱਗ ਸਕਦਾ, ਉਹ ਤਾਂ ਦਾਅ ਦੇ ਚੱਕਰ 'ਚ ਲੱਗੇ ਆਪਦੇ। ਇਸ ਲਈ ਅਰੋੜਾ ਸਾਹਿਬ ਨੂੰ ਨਾ ਇੰਨਾ ਸੀਰੀਅਸ ਨਹੀਂ।
ਗੋਡਿਆਂ ਦੇ ਉੱਪਰ ਵੀ ਟਿੱਪਣੀ ਕੀਤੀ ਸੀ।
ਹਾਂਜੀ,
ਗੋਡਿਆਂ ਦੇ ਉੱਪਰ ਵੀ ਟਿੱਪਣੀ ਕੀਤੀ ਸੀ।
ਕਿਹੜੇ ਗੋਡਿਆਂ ਦੇ?
ਕਿ ਜਦੋਂ ਬੈਠੇ ਹੋਏ ਸੀ
ਘਸ ਗਏ ਅਰੋੜੇ ਦੇ ਹੈ?
ਹਾਂਜੀ, ਜਦੋਂ ਭੋਗ ਤੇ ਬੈਠੇ ਹੋਏ ਸੀਗੇ।
ਅੱਛਾ, ਅਸਲ 'ਚ ਤੁਸੀਂ ਇਹ ਲਾ ਲਓ ਹਿਸਾਬ ਉਹਨੂੰ। ਦੇਖੋ, ਮੈਂ ਤਾਂ ਅੱਜ ਇੱਕ ਬੜੇ ਗੰਭੀਰ ਮੁੱਦੇ ਤੇ ਆਇਆ, ਮਗਰ ਤੁਸੀਂ ਕਿਉਂਕਿ ਇੱਕ ਗੱਲ ਕਹਿ ਰਹੇ ਹੋ ਉਹਨਾਂ ਦੇ ਮਸਲੇ 'ਚ, ਮੈਂ ਇੰਨੀ ਗੱਲ ਕਹਿਣਾ ਚਾਹੁੰਦਾ ਕਿ ਯਾਰ ਮੈਂ ਆਪਦੀ ਗੱਲ ਤੇ ਮੇਰੇ ਕਰਕੇ ਤੇਰਾ ਨੁਕਸਾਨ ਨਹੀਂ ਚਾਹੀਦਾ। ਹੁਣ ਕੀ ਕੁਝ ਕਿਹਾ ਸੀ ਕਿਤੇ? ਅਸੀਂ ਇੱਕ ਵਾਰੀ ਇਕੱਠੇ ਹੋਏ ਆ? ਅਸੀਂ ਇੱਕ ਬੜੀ ਵਾਰੀ ਇਕੱਠੇ ਹੋਏ ਆ। ਔਰ ਇਹਨੂੰ ਕਹੋ ਮੈਨੂੰ ਐਵੇਂ ਜਿਹੜਾ ਇੰਨਾ ਸਪਸ਼ਟੀਕਰਨ ਦੇਣਾ ਪੈ ਗਿਆ, ਇਹ ਤੋਂ ਸਪਸ਼ਟ ਹੋ ਗਿਆ ਕਿ ਮੇਰੀ ਗੱਲ 'ਚ ਦਮ ਸੀ। ਮੁੰਡੇ ਚੜਾ ਲਓ, ਫਲਾਣੇ ਨੂੰ ਚੜਾ ਲਓ, ਢੀਂਗੜੇ ਨੂੰ, ਜਾਂ ਮੇਰੇ ਤਾਂ ਬੜੇ ਕੀਮਤੀ ਆ ਭਾਈ, ਤੂੰ ਚੜਾ ਲੈ ਜਿੱਧਰ ਨੂੰ ਚੜਾਉਣੇ, ਆਪਦੇ ਵੀ ਨਾ ਚੜਾਈ ਵੈਸੇ।
ਅਖੀਰਲਾ ਸਵਾਲ ਹੈ, ਕੱਲ੍ਹ ਬਾਦਲ ਸਾਹਿਬ ਸੀ, ਉਹਨਾਂ ਨੇ ਦੱਸਿਆ ਕਿ ਜਿਸ ਤਰੀਕੇ ਨਾਲ ਮੇਰੇ ਤੇ ਹਮਲਾ ਹੁੰਦਾ।
ਹੈ, ਫਿਰ ਉਸ ਤੋਂ ਬਾਅਦ ਚਾਰਜ ਸ਼ੀਟਾਂ ਦੀ ਜ਼ਮਾਨਤ ਹੋ ਜਾਂਦੀ, ਤੁਹਾਡੀ ਸਿਕਿਉਰਿਟੀ ਨੂੰ ਲੈ ਕੇ ਪਿੱਛੇ ਗੱਲਾਂ ਆਈਆਂ, ਫਿਰ ਕਿਹਾ ਕਿ ਰਿਵਿਊ ਕਰਕੇ ਘਟਾਈ ਗਈ। ਕਾਲੀਆ ਸਾਹਿਬ, ਮੈਂ ਇਹ ਚਾਰ ਚੀਜ਼ ਜਾਣਨਾ ਚਾਹੁੰਦਾ ਕਿ ਓਵਰਆਲ ਜਿਹੜੀਆਂ ਚੀਜ਼ਾਂ ਐਕਸਪੋਜ਼ ਕਿਉਂ ਨਹੀਂ ਹੋ ਪਾ ਰਹੀਆਂ? ਕਿਉਂਕਿ ਬਾਂਸਲ ਨੇ ਬੜਾ ਸੀਰੀਅਸ ਐਲੀਗੇਸ਼ਨ ਲਾਇਆ, ਮੇਰੇ ਕੋਲ ਤਾਂ ਇੱਕ ਵਾਰੀ ਵੀ ਨਹੀਂ ਬਿਆਨ।
ਤੁਸੀਂ ਮੈਂ ਕਾਲੀਆ ਸਾਹਿਬ ਨੂੰ ਮੈਂ ਪੁੱਛਿਆ, ਔਰ ਇਹ ਬੜੀ ਜ਼ਰੂਰੀ ਹੈ ਜੀ, ਮੈਂ ਸਾਰੀ ਪ੍ਰੈਸ ਨੂੰ ਕਹਿਣਾ ਕਾਈਂਡਲੀ ਨੋਟ ਕਰੋ ਕਿੱਡਾ ਵੱਡਾ ਇੰਟੈਲੀਜੈਂਸ ਫੇਲੀਅਰ ਹੈ। ਮੈਂ ਇਹਨਾਂ ਨੂੰ ਪੁੱਛਿਆ, ਮੈਂ ਤੁਹਾਨੂੰ ਕਦੇ ਪਿਛਲੇ ਸਾਲ 'ਚ ਪੁਲਿਸ ਨੇ ਆ ਕੇ ਆਖਿਆ ਕਿ ਤੁਹਾਨੂੰ ਖਤਰਾ? ਪੁਲਿਸ ਨੇ ਕਦੇ ਆਖਿਆ ਹੀ ਨਹੀਂ ਕਿ ਮਤਲਬ ਜਦ ਬੰਦੇ ਨੂੰ ਨਹੀਂ ਕਹਿ ਰਹੇ ਤੈਨੂੰ ਖਤਰਾ ਹੈ, ਤੇ ਇਹਨਾਂ ਨੂੰ ਵਿਚਾਰਿਆਂ ਨੂੰ ਕਿੱਥੋਂ ਪਤਾ ਲੱਗਣਾ? ਤੁਸੀਂ ਫੇਲੀਅਰ ਇਤੋਂ ਸਮਝ ਲਓ ਕਿ ਪੁਲਿਸ ਨੂੰ ਆਪ ਨੂੰ ਨਹੀਂ ਪਤਾ। ਹੁਣ ਇੱਕਦਮ ਇਹਨਾਂ ਨੂੰ 24 ਘੰਟਿਆਂ 'ਚ ਪਤਾ ਲੱਗ ਗਿਆ ਕਿ ਜੀ ਇਹ 'ਚ ਤਾਂ ਲਾਰੈਂਸ ਬਿਸ਼ਨੋਈ ਆ, ਤੇ you were sleeping ਪਹਿਲਾਂ।
ਕਹਿੰਦੇ ਮੈਂ ਫੋਨ ਕੀਤਾ, ਕੋਈ ਆਇਆ ਵੀ ਨਹੀਂ ਮੇਰੇ ਘਰ।
ਫੋਨ ਤਾਂ ਤੁਸੀਂ ਇਹ ਵਿਚਾਰਿਆਂ ਨੇ ਨਾ ਪੁਲਿਸ ਦਾ ਥਾਣਾ ਫੋਨ ਚੁੱਕੇ, ਨਾ ਕਮਿਸ਼ਨਰ ਸਾਹਿਬ ਫੋਨ ਚੁੱਕਣ, ਨਾ ਕੋਈ ਚੁੱਕਣ। ਅਖੀਰ 'ਚ ਉਹ ਮੁੰਡਾ ਭੇਜਿਆ ਕਿ ਬਾਬਾ ਬੰਬ ਫਟ ਗਿਆ, ਆ ਜਾਓ, ਅਗਲਾ ਨਾ ਫਟ ਜੇ, ਤਾਂ ਉਹ ਆਏ ਆ। ਔਰ ਇਹ ਤਾਂ ਇਹਨਾਂ ਦਾ ਸੀਸੀਟੀਵੀ ਕੈਮਰਾ ਚੰਗਾ ਸੀ ਜਿਹਨੇ ਕੈਦ ਕਰ ਲਿਆ, ਨਹੀਂ ਤਾਂ ਉਹਨਾਂ ਨੇ ਕਹਿਣਾ ਸੀ ਕਾਲੀਆ ਸਾਹਿਬ ਦੇ ਘਰ ਤਾਂ ਇਹਨਾਂ ਦਾ ਸਿਲੰਡਰ ਪਾਟਿਆ, ਐਵੇਂ ਝੂਠ ਮਾਰੀ ਜਾਂਦੇ ਆ। ਇਹ ਤਾਂ ਬਚ ਗਏ। ਮੈਂ ਤਾਂ ਸਾਰੇ ਪੰਜਾਬ ਨੂੰ ਕਹਿਣਾ ਸਾਰੇ ਕੈਮਰੇ ਲਾ ਕੇ ਰੱਖੋ। ਇਹਨਾਂ ਨੇ ਮੈਂ ਨਾ ਮਾਨੂੰ ਦਾ ਇਲਾਜ ਹੈ ਕੋਈ।
ਅੱਛਾ, ਨਿਕਲ ਜਾ ਰਹੀ ਹੈ ਅਗਲੀ ਪੰਜਾਬ
ਜਦੋਂ ਮਜੀਠੇ ਪਾਟਿਆ ਸੀ, ਤੁਹਾਡੀ ਪ੍ਰੈਸ ਗਈ ਸੀ, ਪਹਿਲਾਂ ਉਹਨੂੰ ਕਿਹਾ ਜੀ ਕਿ ਸਿਲੰਡਰ ਪਾਟਿਆ, ਫਿਰ ਉਹਨੂੰ ਕਹਿੰਦੇ ਜੀ ਮੋਟਰਸਾਈਕਲ ਦਾ ਟਾਇਰ ਪਾਟਿਆ। ਉਹ ਕਹਿੰਦਾ ਮੋਟਰਸਾਈਕਲ ਹੀ ਵਿਖਾ ਦਿਓ, ਤੇ ਕਹਿੰਦਾ ਜੇ ਟਾਇਰ ਪਾਟੇ ਨਾਲ ਆ ਖਿੜਕੀਆਂ ਪਾਟ ਗਈਆਂ, 1:30 ਵਜੇ ਕਿਹੜਾ ਹਵਾ ਭਰਨ ਵਾਲਾ ਜੰਤਰ ਤੁਹਾਡੇ ਕੋਲ ਸੀ? ਕਹਿੰਦਾ ਨਹੀਂ, ਪੰਪ ਨਾਲ ਭਰਦਾ ਸੀ। ਫਿਰ ਕਹਿੰਦਾ ਬੰਦੇ ਦੇ ਦਰਸ਼ਨ ਕਰਾ ਦਿਓ, ਕਹਿੰਦਾ ਬੰਦੇ ਦਾ ਤਾਂ ਪਤਾ ਕੋਈ ਨਹੀਂ। ਮਤਲਬ ਇਹ ਤਾਂ ਇਹ ਜਿਹਾ ਹਾਲ ਹੈ, ਇਸ ਲਈ ਇਹਨਾਂ ਦੀ ਨਾ ਗੱਲ ਕਰੋ।
ਅਖੀਰਲਾ ਸਵਾਲ, ਪੰਜਾਬ ਜਾ ਕਿਹੜੇ ਪਾਸੇ?
ਦੇਖੋ, ਤੁਸੀਂ ਸੁਖਬੀਰ ਜੀ ਦਾ ਸਵਾਲ ਪੁੱਛਿਆ, who is the home minister? Bhagwant Mann. ਔਰ ਸੁਖਬੀਰ ਜੀ ਦੇ ਪਰਚੇ 'ਚ it's a joke. ਮਤਲਬ ਉਹ ਨਰੈਣ ਸ਼ਾਇਦ 420 ਦਾ ਪਰਚਾ ਹੁੰਦਾ ਨਾ ਕਿਸੇ ਤੇ, ਤੇ ਉਹ 6 ਮਹੀਨੇ ਲਾ ਆਉਂਦਾ, ਨਰੈਣ ਚੌੜਾ ਦਾ 3 ਮਹੀਨੇ ਚ। So it is state sponsored, state ਦੀ ਮਿਲੀ ਭੁਗਤ ਹੈ। ਉਹਦੇ ਮਸਲੇ 'ਚ ਜਿਹੇ ਜੀ ਇਨਕੁਆਇਰੀ ਕਰ ਰਹੇ, ਉਹ ਜੀ ਕਾਲੀਆ ਸਾਹਿਬ ਦੇ ਮਸਲੇ 'ਚ ਕਰ ਰਹੇ ਆ, ਉਹ ਤਾਂ ਫੇਰ 3 ਮਹੀਨੇ ਲਾਏ, ਇਹਦਾ 24 ਘੰਟੇ 'ਚ ਰਿਜ਼ਲਟ ਕੱਢਤਾ। ਇਹ ਤਾਂ ਜੀ ਹੈ ਹੀ ਲਾਰੈਂਸ ਬਿਸ਼ਨੋਈ।
ਸਟੇਟਮੈਂਟ ਵੀ ਲਿੱਤੀ, ਸੁਖਬੀਰ ਜੀ ਦਾ ਸਟੇਟਮੈਂਟ ਵੀ ਲਿੱਤੀ।
ਮਤਲਬ it is like that.
Overall ਕਿੱਧਰ ਦੇਖਦੇ ਹੋ ਕਿ ਪੰਜਾਬ ਕਿਹੜੇ ਪਾਸੇ ਵੱਲ ਰਿਹਾ ਹੈ ਤੇ ਸਥਿਤੀ ਕੀ ਬਣਨ ਵਾਲੀ ਹੈ?
ਦੇਖੋ, it's out of control ਜੀ, ਸੀਐਮ ਦੇ ਕੰਟਰੋਲ 'ਚ ਨਹੀਂ ਹੈ ਸਥਿਤੀ। ਔਰ ਮੈਂ ਪੰਜਾਬ ਦੇ ਹਿੰਦੂ ਸਿੱਖ ਵੀਰਾਂ ਨੂੰ ਬੇਨਤੀ ਕਰਦਾ ਕਿ ਇਹ ਜਿਹੜਾ ਬੌਂਡ ਹੈ ਨਾ ਪੰਜਾਬੀ ਭਾਈਚਾਰਕ ਦਾ, ਇਹ ਬੜਾ ਸਟਰੋਂਗ ਹੈ ਔਰ ਇਸ ਬੌਂਡ ਨੇ ਬੜੇ ਸਟਾਰਮਸ ਨੂੰ ਵੈਦਰ ਕੀਤਾ, ਬੜੇ 80 90 ਦੇ ਹਾਲਾਤਾਂ ਨੂੰ ਵੀ ਝੱਲ ਕੇ ਇਹ ਬੌਂਡ ਤਗੜਾ ਰਿਹਾ ਔਰ ਇਸੇ ਤਰ੍ਹਾਂ ਤਗੜਾ ਰਵੇ, ਭਾਵੇਂ ਸਰਕਾਰਾਂ ਫੇਲ ਹੋ ਰਹੀਆਂ ਪੰਜਾਬ ਦੀ ਔਰ ਪੰਜਾਬ ਦੀ ਸਰਕਾਰ ਦੀ ਆਪ ਇਹਦੇ 'ਚ ਢਿੱਲ ਵੇਖਣ ਨੂੰ ਮਿਲ ਰਹੀ ਹੈ, ਉਹਨਾਂ ਦੀ ਕੰਪਲੇਸੈਂਸੀ ਦੇਖਣ ਨੂੰ ਮਿਲ ਰਹੀ ਹੈ, ਬਟ ਪੰਜਾਬ ਦੇ ਲੋਕਾਂ ਨੇ will have to rise to the occasion and save Punjab from burning or getting into the wrong hands. Government ਸੁੱਤੀ ਆ, ਸੁੱਤੀ ਰਹੂਗੀ, ਜਦ ਸਮਾਂ ਆਊਗਾ ਜਗਾਉਣ ਵਾਲੇ ਲੋਕ ਜਗਾ ਦੇਣਗੇ, ਮਗਰ ਉਦੋਂ ਤੱਕ ਲੋਕਾਂ ਨੂੰ ਆਪ ਤਗੜੇ ਹੋ ਕੇ ਇਸ ਭਾਈਚਾਰਕ ਸਾਂਝ ਨੂੰ, ਅਮਨ ਸ਼ਾਂਤੀ ਕਾਨੂੰਨ ਨੂੰ ਬਹਾਲ ਰੱਖਣ ਲਈ ਜੋ 80 90 ਚ ਯੋਗਦਾਨ ਪਾਇਆ ਸੀ ਭਾਈ, ਫੇਰ ਪਾਉਣਾ ਪੈਣਾ। History is repeating itself.